ਪ੍ਰੋਗਰਾਮ ਇਹਦਾ ਹੈਗਾ ਵੀ ਇੱਥੇ ਨਾ ਤੋਂ ਪ੍ਰੋਗਰਾਮ ਸਾਡੇ ਹੁੰਦੀ ਸਥਾਪਨਾ ਦਿਵਸ ਤੇ ਸਤਿਗੁਰੂ ਲਾਲਨਾਥ ਮਹਾਰਾਜ ਦੀ ਵਰਸਾ ਸਮਾਗਨ ਹੈਗਾ। 23 ਜਨ 1983 ਨੂੰ ਗੁਰੂ ਜੀ ਇੱਥੇ ਆਏ ਹੈਗੇ। 6 ਮਾਰਚ 1983 ਨੂੰ ਇੱਥੇ ਉਹ ਆਏ ਹੈਗੇ ਆ। ਇੱਥੇ ਆ ਮੈਂ ਦੱਸਿਆ ਅੱਗੇ ਵੀ ਹੈਗਾ ਇੱਥੇ ਬਹੁਤ ਸਾਰੇ ਐਕਸੀਡੈਂਟ ਹੁੰਦੇ ਸੀਦੇ ਇੱਥੇ ਬਹੁਤ ਸਾਰੇ ਲੋਕਾਂ ਦਾ ਨੁਕਸਾਨ ਹੁੰਦਾ ਸੀਗਾ ਸਾਰਾ ਇਹ ਜੰਗਲ ਸੀਦਾ ਹੈਗਾ ਇੱਥੇ ਉਹਨਾਂ ਨੇ ਆ ਕੇ ਪੱਸ਼ਾ ਕੀਤੀ ਇਸ ਧਰਤੀ ਨੂੰ ਭਾਗ ਲਾਏ ਹੈਗਾ ਇੱਥੇ ਉਹ 14-15 ਸਾਲ ਹੋ ਗਏ ਹਨ ਔਰ 1997 ਤੇ ਤੇ 1997 ਨੂੰ ਕੋਲਾ ਬਦਲ ਹੀ ਕਰ ਗਿਆ ਇਸ ਤੋਂ ਬਾਅਦ ਵਿੱਚ ਹਰ ਸਾਲ ਅਸੀਂ ਸਮਾਗਮ ਕਰਦੇ ਹਾਂ ਜਿਹੜਾ ਅਸੀਂ ਦਾ ਪ੍ਰੋਗਰਾਮ ਕਰਦੇ ਹਾਂ ਦੂਰ ਦੂਰ ਤੋਂ ਸੰਤ ਮਹਾਪੁਰਸ਼ ਆਉਂਦੇ ਹੈ ਤੇ ਉਹਨਾਂ ਨੇ ਵਿਸ਼ਵ ਭਰ ਦੇ ਲੋਕਾਂ ਨੂੰ ਪ੍ਰਭਾਵਿਤ ਕੀਤਾ ਹੈ ਉਹਨਾਂ ਦੇ ਪਛਾਣ ਨੇ ਕਿਉਂਕਿ ਉਹ ਸੰਗੀਤ ਦੇ ਕਾਫੀ ਵੱਡੇ ਜਾਣਕਾਰ ਸਨ ਹਨ ਜਾਣਕਾਰ ਸਨ ਵੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਾਰਾਂ ਦਾਇਆਂ ਉਹਨਾਂ ਨੇ ਆਰਤੀ ਕਰਦੇ ਸਨ ਗਪਾਲ ਤੇ ਰਾਜ ਦਾ ਅਭਿਆਸ ਕਰਦੇ ਸਨ ਭਗਤ ਸਿੰਘ ਤੇ ਕਾਸ਼ਵਾਰ ਦਾ ਫਿਰ ਉਹਨਾਂ ਨੇ ਬਾਲਕ ਮਹਾਰਾਜ ਦੀ ਆਰਤੀ ਕੀਤੀ ਇਹ ਭਾਰੀ ਤਰਤੀਏ ਦੇ ਵਾਲਣੇ ਦਾ ਕਾਰਨ ਹੁੰਦਾ ਪਿਛਲੀ ਉਮਰ ਦੇ ਸਿੱਧੇ ਦਾ ਰਾਮ ਰੂਪਲ ਕਾਰਨ ਹੁੰਦਾ ਅੱਜ ਵੀ ਉਹਨਾਂ ਦੇ ਸ਼ਬਦ ਅੱਜ ਵੀ ਜਿਉਂਦੇ ਰਹਿ ਗਏ ਆ ਸੀ ਲੋਕ ਜਿਹਨਾਂ ਦੇ ਕੈਸਰ ਹੁੰਦੇ ਹਜੇ ਵਿਚਾਰ ਹੈਗਾ ਕਿ ਉਹਨਾਂ ਦਾ ਹਰ ਸਾਲ ਪਈ ਮਾਰਚ ਨੂੰ ਇੱਥੇ ਸਮਾਗਮ ਕਰਦੇ ਹਜੇ ਆ ਜਿਹਦੇ ਵਿੱਚ ਉਹ ਦੇਸ਼ਕਪੀ ਸੰਗਤ ਆਉਂਦੀ ਹੈਗੀ ਆ ਇੱਥੇ ਆ ਕੇ ਉਹਨਾਂ ਦੇ ਨਮਸਤਕ ਹੁੰਦੀ ਹੈਗੀ ਆ ਸੰਤ ਮਹਾਂਪੁਰਸ਼ ਬਚਨ ਕਰਦੇ ਆ ਕੀਰਤਨ ਸ਼ਬਦ ਗੰਨ ਕਰਦੇ ਹਜੇ ਆ ਸੋ ਸਾਸ ਸਿੰਘ ਜੀ ਦੇ ਦਿਨ ਤੇ ਅਸੀਂ ਨਨੂ ਕੋਟ ਕੋਟਵਾ ਨਮਸਕਾਰ ਕਰਦੇ ਆ ਪ੍ਰਣਾਮ ਕਰਦੇ ਆ ਭੋਲੇ ਕਿਹੜੇ ਕਿਹੜੇ ਸੰਤਾਂ ਨੂੰ ਬੇਸ਼ੁਕਰੀ ਰੱਖੀ ਸਾਰੇ ਆਉਣ ਕਿ ਤਕਰੀਬਨ ਸਾਰਿਆਂ ਨੂੰ ਆਪਾਂ ਬੁਲਾਉਣੇ ਕਿਉਂਕਿ ਸਾਰਿਆਂ ਨਾਲ ਹੀ ਆ ਮਹਾਰਾਜ ਦਾ ਪਿਆਰ ਹੈਗਾ ਕਿ ਮਹਾਪੁਰਸ਼ਾਂ ਦਾ ਸਾਰਿਆਂ ਦਾ ਹੀ ਇਥੇ ਪਿਆਰ ਹੈਗਾ ਸਾਰਿਆਂ ਨੂੰ ਆਉਣਾ ਹੈਗਾ ਕਿ ਸੰਤਾਂ ਨੂੰ ਕੀ ਮਿਲਣਾ ਹੈ ਸੰਗਤ ਨੂੰ ਇਹੀ ਹੈਗਾ ਕਿ ਸਾਨੂੰ ਬਾਬਾ ਲਾਲਾ ਜੀ ਦੇ ਮਹਾਰਾਜ ਦੇ ਸੇਧ ਲੈਣੀ ਚਾਹੀਦੀ ਹੈ ਉਹਨਾਂ ਦੇ ਚੰਗੇ ਗੁਣਾਂ ਨੂੰ ਧਾਰਨ ਕਰਨਾ ਚਾਹੀਦਾ ਹੈ ਜਿਸ ਤੋਂ ਉਹਨਾਂ ਨੇ ਜੰਗਲ ਨੂੰ ਬਿਸਤ ਬਣਾਤਾ ਹੈਗਾ ਇਹ ਜਿਸ ਕਰਕੇ ਜਿੱਥੇ ਕੋਈ ਸੰਤ ਮਹਾਪੁਰਸ਼ ਬੈਸਦਾ ਉਹ ਧਰਤੀ ਨੂੰ ਭਾਗ ਲੱਗ ਜਾਂਦੇ ਹੈਗੇ ਆ ਇੱਥੇ ਵੀ ਉਹਨਾਂ ਦੇ ਨਾਂ ਤੇ ਇੱਕ ਸਾਡੇ ਇੱਕ ਇੰਸਟੀਚਿਊਟ ਬਣਾਇਆ ਜਿਹਦੇ ਵਿੱਚ ਹੋਟਲ ਬੰਡ ਮਿੰਟ ਕਰਾਈ ਜਾਂਦੀ ਹੈ ਪਲੱਸ ਉਸ ਤੋਂ ਬਾਅਦ ਸੰਗੀਤ ਅਕੈਡਮੀ ਗੁਰੂ ਜੀ ਦੇ ਨਾਂ ਤੇ ਖੁੱਲ੍ਹੀ ਹੋਈ ਹੈ ਸੰਗੀਤ ਅਕੈਡਮੀ ਚ ਕਈ ਸਾਰੇ ਤਕੀਰਤ ਨੇ ਕੀਰਤਨ ਸਿਖਦੇ ਹੈਗੇ ਆ ਪ੍ਰਚਾਰ ਕਰਨ ਦਾ ਅਵਕਾਸ਼ ਕਰਕੇ ਲੈਂਦੇ ਆ ਵਿਚਾਰ ਹੈਗਾ ਕਿ ਅਸੀਂ ਤੇ ਇਹ ਚਾਹਨੇ ਸਾਨੂੰ ਚੰਗੇ ਗੁਣ ਧਾਰਨ ਕਰਨੇ ਚਾਹੀਦੇ ਮਹਾਪੁਰਸ਼ ਹਮੇਸ਼ਾ ਸਮਾਜ ਨਸ਼ਤ ਰਹਿਤ ਮਸ਼ਿਆ ਤੋਂ ਵਧੀਆ ਜੀਵਨ ਜੀਉਣ ਵਾਸਤੇ ਪ੍ਰੇਰਿਤ ਕਹਿੰਦੇ ਹੈਗੇ ਆ ਕਿ ਸਾਨੂੰ ਪੰਡਾ ਸਮਾਜ ਵਿੱਚ ਚੰਗਾ ਸਮਾਜ ਸੇਵਕ ਚੰਗਾ ਮਹਾਤਮਾ ਚੰਗਾ ਇੱਕ ਇਨਸਾਨ ਬੰਨਾ ਚਾਹੀਦਾ ਹੈਗਾ ਜਦੇ ਨਾਲ ਮਹਾਰਾਜ ਦਾ ਵੀ ਅਹੀ ਗੁਰੂ ਲਾਲਨਾ ਜੀ ਮਾਰਦੇ ਇੱਕ ਬਹੁਤ ਵਧੀਆ ਸੰਗੀਤਕਾਰ ਸਾਨੂੰ ਉਹ ਵਾ ਇਸ ਵਾਰ ਕੋਈ ਖਾਸ ਪ੍ਰੋਗਰਾਮ ਜੋ ਲਿਖਿਆ ਗਿਆ ਨਹੀਂ ਇਸ ਟਾਈਮ ਖਾਸ ਨਹੀਂ ਕੁਝ ਹੈਗਾ ਜੋ ਆਪਾਂ ਅੱਗ ਕਰਦੇ ਹੈਗੇ ਆ ਹੈ ਸੇਮ ਉਹ ਹੀ ਪ੍ਰੋਗਰਾਮ ਕਰਦੇ ਹੈਗੇ ਆ ਅਸੀਂ ਤਾਂ ਖਾਸ ਹੀ ਪ੍ਰੋਗਰਾਮ ਸਾਰੇ ਹੁੰਦੇ ਆ ਮਹਾਰਾਜ ਦੇ ਜੀ ਦੇ ਅੰਦਰ ਹਰਿਆ ਹੈ ਇਸ ਕਰਕੇ ਨਾ ਚਰਨਾਂ ਚ ਕੋਟ ਕੋਟ ਵਾਰ ਨਮਸਕਾਰ ਹੈ